ਤੇ ਬੰਦਾ ਬੰਦੇ ਨੂੰ ਮਿਲੇ ਪਰ ਪਿਆਰ ਨਾਲ ਮਿਲੇ, ਰੋਟੀ ਹੱਕ ਦੀ ਮਿਲੇ ਭਾਵੇਂ ਚਾਰ ਨਾ ਮਿਲੇ। ਤੇ ਅੱਜ ਦੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਤੇ ਬਣੇ ਰਹੋ vlog ਚ ਐਂਡ ਤੱਕ। ਤੇ ਕੀ ਕਰਦੇ ਹਾਂ ਸਾਰਾ ਦਿਨ ਆਪਾਂ ਤੁਹਾਨੂੰ ਸਾਰਾ ਵਿਖਾਵਾਂਗੇ। ਕਿਵੇਂ ਚੜੇ ਨੇ ਮੌਂਕੀ ਵੇ, ਬੜਾ ਤੰਗ ਕਰਦੇ ਨੇ ਸਵੇਰੇ ਸਵੇਰੇ। ਓ ਹੋ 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 ਹੋ। ਤੇ ਸਵੇਰੇ ਸਵੇਰੇ ਚੀਜ਼ ਲੈ ਕੇ ਆਉਣ ਡਿਆ ਦੁਕਾਨ ਤੋਂ। ਸਮਾਂ ਹੋਇਆ ਹਾਲੇ ਸਾਢੇ ਸੱਤ ਦਾ। ਹਾਂਜੀ ਮਿੱਤਰੋ, ਟਾਈਮ ਹੋਇਆ ਅੱਠ ਕੁ ਵਜੇ ਦਾ ਤੇ ਪੱਠੇ ਪੁੱਠੇ ਖਾ ਕੇ ਵਿਹਲੀਆਂ ਹੋ ਗਈਆਂ ਤੇ ਆਪਾਂ ਲੱਗੇ ਹੋਏ। ਅੱਜ ਮੌਸਮ ਥੋੜ੍ਹਾ ਜਿਹਾ ਸਾਫ਼ ਏ ਕਿਉਂਕਿ ਮੀਂਹ ਪੈ ਗਿਆ ਸੀ ਕੱਲ੍ਹ ਚੰਗਾ। ਤੇ ਬਾਕੀ ਮਿੱਤਰੋ, ਕੋਈ ਵੀ ਕੰਮ ਏ ਬਿਸਤਰੇ 'ਚ ਪੈ ਕੇ ਤਾਂ ਹੋਣਾ ਨਹੀਂ, ਬਿਸਤਰਾ ਤਾਂ ਛੱਡਣਾ ਹੀ ਪੈਂਦਾ। ਤੇ ਕਈ ਬੰਦੇ ਨੌ ਨੌ ਵਜੇ ਤੱਕ ਸੁੱਤੇ ਰਹਿੰਦੇ ਨੇ। ਮੇਰੇ ਹਿਸਾਬ ਨਾਲ ਉੱਠਣਾ ਚਾਹੀਦਾ ਬਿਸਤਰੇ 'ਚੋਂ, ਉੱਠ ਕੇ ਭੱਜੋ ਦੌੜੋ। ਕਈਆਂ ਦੀ ਉਮਰ ਹੁੰਦੀ ਹੈ ਭਰਤੀ ਹੋਣ ਦੀ, ਮਿਹਨਤ ਹੀ ਨਹੀਂ ਕਰਦੇ ਬੰਦੇ। ਤੇ ਕੰਮ ਤਾਂ ਬਿਸਤਰੇ 'ਚੋਂ ਨਿਕਲ ਕੇ ਹੀ ਹੋਣੇ ਨੇ, ਭੱਜੋ ਦੌੜੋ, ਜ਼ਿੰਦਗੀ 'ਚ ਤਾਂ ਹੀ ਅੱਗੇ ਵਧਿਆ ਜਾਣਾ। ਕੋਈ ਪਾਲਾ ਜਲਾਲਪੁਰੀਆ ਐਵੇਂ ਨਹੀਂ ਕਬੱਡੀਆਂ ਪਾਉਂਦਾ ਫਿਰਦਾ, ਉਹਦੀ ਮਿਹਨਤ ਵੇਖੋ। ਜਾਂ ਕੋਈ ਵੀ ਕੱਡ ਕਬੱਡੀ ਪਲੇਅਰ ਹੈ ਜਾਂ ਵਿਰਾਟ ਕੋਹਲੀ ਹੈ, ਉਹਨੇ ਕਿੰਨੀ ਮਿਹਨਤ ਕੀਤੀ ਹੋਣੀ ਹੈ। ਹਾਂਜੀ, ਚੱਲਿਆ ਵਾਂ ਸੱਟਣਾ। ਕਿਉਂ, ਤੂੰ ਕੀ ਕਰਨ ਜਾਣਾ? ਪੱਠੇ ਲੈਣ ਤੇ ਅੱਜ ਮੈਂ ਜਾਣਾ ਹੀ ਹਲੇ, ਪੱਠੇ ਪਏ ਨੇ ਆਪਣੇ ਕੋਲ, ਗਿੱਲਾ ਹੈ ਉੱਥੇ। ਆਹ ਵੇਖ ਲਓ ਪੱਠਿਆਂ ਦਾ ਚਾਅ ਇਹਨੂੰ। ਚੱਲ ਤੂੰ ਅੰਦਰ ਹੀ ਚੱਲ, ਕੋਈ ਗੱਲ ਨਹੀਂ, ਹਲੇ ਮੈਂ ਸੱਟ ਉਹਨਾਂ ਜੇ ਗਿਆ ਮੈਂ ਲੈ ਜਾਵਾਂਗਾ ਤੈਨੂੰ। ਤੇ ਵਿਰਾਟ ਕੋਹਲੀ ਐਵੇਂ ਨਹੀਂ ਬਣਿਆ ਹੋਣਾ ਜਾਂ ਕੋਈ ਵੀ ਪਲੇਅਰ ਏ, ਉਹਦੇ ਪਿੱਛੇ ਉਹਦੀ ਕਿੰਨੀ ਮਿਹਨਤ ਹੋਏਗੀ, ਕਿਵੇਂ ਉਹਨੇ ਵੀ ਉੱਠ ਕੇ ਮਿਹਨਤ ਕੀਤੀ ਹੋਣੀ ਤਾਂ ਹੀ ਐਡਾ ਨਾਮ ਬਣਾਇਆ। ਤੇ ਬਿਸਤਰਿਆਂ 'ਚ ਪੈ ਕੇ ਕੁਛ ਨਹੀਂ ਬਣਿਆ ਜਾਂਦਾ। ਬਾਕੀ ਦੁੱਧ ਦਾ ਮਸਲਾ ਬਹੁਤ ਤਗੜਾ ਮਸਲਾ ਹੈ। ਜਿੰਨਾ ਕੁ ਦੁੱਧ ਪੰਜਾਬ 'ਚ ਤਿਆਰ ਹੋ ਰਿਹਾ ਹੈ, ਮਤਲਬ ਤਿਆਰ ਨਹੀਂ, ਯਾਨੀ ਕਿ ਜਿੰਨਾ ਕੁ ਦੁੱਧ ਹੈਗਾ ਪੰਜਾਬ 'ਚ ਮੱਝਾਂ ਦਾ ਅਤੇ ਮੱਝਾਂ ਗਾਵਾਂ ਦਾ ਮਿਲਾ ਕੇ, ਉਹ ਇੱਕ ਮਤਲਬ ਇੱਕ ਸ਼ਹਿਰ ਦੇ ਵਿੱਚ ਵੀ ਨਹੀਂ ਪੂਰਾ ਆ ਸਕਦਾ, ਇੱਕ ਸੂਬੇ 'ਚ ਵੀ, ਅਤੇ ਪੂਰੇ ਦੇਸ਼ 'ਚ ਦੁੱਧ ਕਿੱਥੋਂ ਪੂਰਾ ਹੋ ਰਿਹਾ ਹੈ? ਦੁੱਧ ਇੰਨਾ ਕੁ ਜ਼ਿਆਦਾ ਨਕਲੀ ਤਿਆਰ ਹੋ ਰਿਹਾ ਨਾ, ਛੱਡ ਗੱਲਾਂ ਤੋਂ। ਅਤੇ ਦੁੱਧ ਦੇ ਸੈਂਪਲ ਭਰੀਨੇ ਚਾਹੀਦੇ ਨੇ, ਚੰਗੀ ਤਰ੍ਹਾਂ ਭਰੀਨੇ ਚਾਹੀਦੇ ਨੇ। ਵੀ ਹੁਣ ਕਈ ਬੰਦੇ ਕੀ ਕਰ ਰਹੇ ਨੇ, ਸਾਰੇ ਦੋਧੀਆਂ ਨੂੰ ਮੈਂ ਕਹਿ ਰਿਹਾ, ਕਈ ਦੋਧੀ ਆਪਦੇ ਬੱਚੇ ਪਾਲਣ ਲਈ ਦੂਜੇ ਬੱਚਿਆਂ ਨੂੰ ਮਾਰ ਰਹੇ ਨੇ, ਨਕਲੀ ਦੁੱਧ ਤਿਆਰ ਕਰ ਰਹੇ ਨੇ। ਦੁੱਧ 'ਚ ਪਾਣੀ ਪਾ ਲੈਣਾ ਚੱਲ ਠੀਕ ਹੈ, ਕਿਸੇ ਹੱਦ ਤੱਕ ਉਹਨਾਂ ਨੇ ਵੀ ਕਮਾਈ ਕਰਨੀ ਦੋਧੀਆਂ ਨੇ ਵੀ। ਹੁਣ ਇਹ ਤਾਂ ਹੈ ਨਹੀਂ ਵੀ ਮੇਰੇ ਕੋਲ ਅੱਠ ਫੈਂਟ ਵਾਲਾ ਦੁੱਧ ਲੈ ਕੇ ਅੱਠ ਫੈਂਟ ਦਾ ਹੀ ਵੇਚ ਦੇਣਗੇ। ਉਹਦੀ ਫੈਂਟ ਤਾਂ ਤੋੜਨਗੇ ਹੀ, ਪੰਜ ਕਰਨਗੇ ਜਾਂ ਛੇ ਕਰਨਗੇ, ਕਿੰਨੀ ਵੀ ਕਰਨਗੇ। ਪਰ ਆਹ ਚੀਜ਼ ਗਲਤ ਹੈ ਵੀ ਕੋਈ ਹੋਰ ਚੀਜ਼ਾਂ ਵਿੱਚ ਪਾਉਣੀਆਂ, ਸੁੱਕਾ ਦੁੱਧ ਪਾਉਣਾ, ਡਾਲਡਾ ਘਿਓ ਪਾਉਣ ਡਏ ਨੇ। ਤੇ ਬੜਾ ਤਕੜਾ ਮਸਲਾ ਦੁੱਧ ਦਾ, ਇਹ ਵੀ ਕਿਸੇ ਨੂੰ ਚੱਕਣਾ ਚਾਹੀਦਾ ਮਸਲਾ ਦੁੱਧ ਵਾਲਾ ਵੀ। ਤੇ ਲੋਕਾਂ ਨੇ ਦੁੱਧ ਦੇ ਵਪਾਰ 'ਚ ਜਿਹੜੇ ਦੋਧੀ ਨੇ, ਕਈ ਦੋਧੀ, ਸਾਰੇ ਨਹੀਂ, ਦੋਧੀ ਬਣਦੇ ਜਾ ਰਹੇ ਨੇ। ਤੇ ਜਿਹੜੇ ਕਿਸਾਨ ਨੇ ਵਿਚਾਰੇ, ਜਿਨ੍ਹਾਂ ਨੇ ਸਵੇਰ ਤੋਂ ਮਿਹਨਤ ਕਰਨੀ ਹੈ, ਸਾਡੇ ਪੱਲੇ ਪੰਜ ਚਾਰ ਸੌ ਰੁਪਈਆ ਮਸਾਂ ਪੈਣਾ ਹੁੰਦਾ ਸਾਰਾ ਦਿਨ ਮਰ ਕੇ। ਤੇ ਚਲੋ ਕੰਮ ਨਿਬੇੜੀਏ ਫਟਾਫਟ, ਇਹ ਗੱਲ ਨੂੰ ਆਪਾਂ ਚੁੱਕਾਂਗੇ, ਹੋਰ ਵੀ ਚੁੱਕਦੇ ਰਹਾਂਗੇ, ਤੇ ਕਿਉਂਕਿ ਬੜੀ ਤਗੜਾ ਗੰਭੀਰ ਮਸਲਾ ਹੈ ਇਹ ਵੀ ਦੁੱਧ ਵਾਲਾ ਵੀ। ਤੇ ਰੂਟੀਨ 'ਚ ਡੇਲੀ 'ਚ ਲੋੜ ਹੈ ਲੋਕਾਂ ਨੂੰ ਦੁੱਧ ਦੀ। ਬਣੇ ਰਹੋ ਵੀਡੀਓ 'ਚ, ਤੇ ਕੀ ਕਰਦੇ ਹਾਂ ਆਪਾਂ ਤੁਹਾਨੂੰ ਸਾਰਾ ਦਿਨ ਵਿਖਾਉਂਦੇ ਹਾਂ ਪੂਰਾ। ਤੇ vlog ਤੁਹਾਨੂੰ ਮਜ਼ਾ ਆਏਗਾ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ ਤੇ ਬਣੇ ਰਹੋ ਵੀਡੀਓ 'ਚ। ਲਓ ਜੀ, ਹੁਣ ਕੁਤਰਨ ਲੱਗੇ ਆ ਪੱਠੇ ਆਪਾਂ, ਤੇ ਵਾਹਿਗੁਰੂ ਕੁਤਰਦਾ ਪਿਆ, ਮੈਂ ਰੁੱਗ ਲਾਉਣ ਡਿਆ। ਤੇ ਕੁਤਰ ਕੇ ਗੋਹਾ ਲਾ ਕੇ ਆਉਣ ਵਾਲੇ, ਫੇਰ ਰੋਟੀ ਰੂਟੀ ਖਾਵਾਂਗੇ। ਨੌ ਕੁ ਵਜੇ ਰੋਟੀ ਖਾਵਾਂਗੇ ਆਪਾਂ। ਸਫਾਈ ਸਫੂਈ ਕਰਤੀ ਏ ਤੇ ਚਾਨਣ ਹੋਇਆ ਪਿਆ, ਦਿਨ ਸਾਫ਼ ਹੈ ਅੱਜ। ਤੇ ਵੈਸੇ ਬੱਦਲ ਏ, ਧੁੱਪ ਤੇ ਨਹੀਂ ਨਿਕਲੀ, ਪਰ ਧੁੰਦ ਵੀ ਨਹੀਂ ਹੈ। ਤੇ ਪੱਠੇ ਕੁਤਰ ਲਈਏ ਫਟਾਫਟ। ਚਲੋ ਪੱਠੇ ਗਏ ਨੇ ਕੁਤਰੇ ਮਿੱਤਰੋ, ਤੇ ਚੱਕ ਕੇ ਸੱਟ ਤੇ ਨੇ ਆਪਾਂ ਅੰਦਰ, ਸ਼ਾਮ ਨੂੰ ਪੈ ਜਾਣਗੇ। ਤੇ ਹਲੇ ਲਿਆਉਣੇ ਪੈਣੇ ਨੇ ਕੱਲ੍ਹ ਜੋਗੇ ਤੇ ਸਵੇਰ ਜੋਗੇ ਵੀ ਲਿਆਉਣੇ ਪੈਣੇ, ਸ਼ਾਮੀ ਪੈ ਜਾਣਗੇ ਇਹ ਤਾਂ। ਤੇ ਮਿੱਤਰੋ ਆਪਣਾ ਕਾਹਦਾ ਨਵਾਂ ਸਾਲ ਏ, ਉਹੀ ਪੱਠੇ ਉਹੀ ਗੋਹਾ। ਨਵਾਂ ਸਾਲ ਤਾਂ ਉਹਨਾਂ ਦਾ ਜਿਹੜੇ ਕੁੱਲੂ ਮਨਾਲੀ ਜਾਂਦੇ ਨੇ, ਸ਼ਿਮਲੇ ਜਾਂਦੇ ਨੇ। ਤੇ ਚਲੋ ਇਹ ਵੀ ਪਰਮਾਤਮਾ ਦਾ ਸ਼ੁਕਰ ਏ, ਮਿਹਨਤ ਕਰਨ ਡਏ ਆਪਣੀ ਘਰ 'ਚ। ਤੇ ਅੱਜ ਕੱਲ੍ਹ ਇਹੀ ਇਸੇ ਚੀਜ਼ 'ਚ ਫਾਇਦਾ ਹੈ ਵੀ ਆਪਣੀ ਮਿਹਨਤ ਕਰੋ, ਕਿਸੇ ਨਾਲ ਮਾੜਾ ਚੰਗਾ ਨਾ ਬੋਲੋ, ਤੇ ਨਾ ਹੀ ਕੋਈ ਮਿੱਤਰੋ ਤੁਹਾਡਾ ਬਾਹਰ ਕੋਈ ਯਾਰ ਬਣਨਾ ਜੇ। ਜਿੰਨਾ ਮਰਜ਼ੀ ਕਿਸੇ ਦਾ ਕਰ ਲਓ, ਸਿਰ 'ਚ ਸਵਾਹ ਹੀ ਪੈਣੀ ਹੁੰਦੀ ਬੰਦੇ ਦੇ। ਤੇ ਬਾਕੀ ਤੁਹਾਨੂੰ ਵੀ ਪਤਾ ਹੀ ਹੈ ਜਿਹੜੇ ਬੰਦੇ ਵੇਖਦੇ ਨੇ ਆਪਾਂ ਨੂੰ, ਕੋਈ ਕਿਸੇ ਦਾ ਨਹੀਂ ਗੁਣ ਜਾਣਦਾ। ਐਂਡ 'ਤੇ ਆਖਰਕਾਰ ਕੰਮ ਘਰ ਦੇ ਹੀ ਹੁੰਦੇ ਨੇ, ਕੋਈ ਨਹੀਂ ਬਾਹਰ ਦਾ ਕੰਮ ਆਉਂਦਾ। ਇਸ ਲਈ ਆਪਦਾ ਘਰ ਦਾ ਕੰਮ ਕਰੋ ਤੇ ਖਾਓ ਪੀਓ ਐਸ਼ ਕਰੋ, ਤੇ ਕਿਸੇ ਦੀਆਂ ਗੱਲਾਂ 'ਚ ਆ ਕੇ ਬਾਹਰ ਨਾ ਲੜੋ ਕਿਸੇ ਨਾਲ, ਖਾਸ ਤੌਰ 'ਤੇ ਕਿਸੇ ਦੇ ਦਮ 'ਤੇ। ਬਾਕੀ ਚਲੋ ਕੋਈ ਗੱਲਬਾਤ ਹੋ ਵੀ ਜਾਂਦੀ ਜ਼ਿੰਦਗੀ 'ਚ, ਇਹ ਨਹੀਂ ਵੀ ਅਸੀਂ ਬੜੇ ਸੱਚੇ ਸਵਿੱਤਰੇ ਹਾਂ। ਤੇ ਇਹ ਆ ਵੀ ਆਪਦਾ ਘਰ ਦਾ ਕੰਮ ਕਰੋ, ਲੋੜ ਨਹੀਂ ਹੈਗੀ ਬਾਹਰ ਖੱਚਾਂ ਮਾਰਨ ਦੀ। ਘੁੰਮੋ ਫਿਰੋ ਵੀ, ਇੰਜੋਏ ਵੀ ਕਰੋ ਜ਼ਿੰਦਗੀ, ਪਰ ਚੱਜ ਦੇ ਬੰਦਿਆਂ ਨਾਲ। ਘੱਟੋ ਘੱਟ ਜਿਹੜੇ ਤੁਹਾਡੇ ਪੂਰੇ ਹਮਦਰਦ ਸਾਥੀ ਹੋਣ, ਤੁਹਾਡੀ ਮੰਨਣ ਵੀ ਤੇ ਤੁਹਾਡੀ ਸੁਣਨ ਵੀ, ਤੁਸੀਂ ਵੀ ਉਹਨਾਂ ਦੀ ਮੰਨੋ, ਨਜ਼ਾਰਾ ਫੇਰ ਆਉਂਦਾ ਯਾਰੀ ਦੋਸਤੀ ਦਾ। ਪਰ ਅੱਜ ਕੱਲ੍ਹ ਐਵੇਂ ਦੇ ਯਾਰ ਲੱਭਣੇ ਬਹੁਤ ਔਖੇ ਨੇ। ਚਲੋ ਆਪਾਂ ਕੰਮ ਨਿਬੇੜੀਏ ਫਟਾਫਟ। ਤੇ ਇਹਦੇ ਨਾਲ ਹੀ ਸੂਰਜ ਨਿਕਲ ਆਇਆ ਤੇ ਧੁੱਪ ਚੜ੍ਹੇਗੀ ਤੇ ਡੰਗਰਾਂ ਨੂੰ ਮਾੜੀ ਮੋਟੀ ਧੁੱਪ ਲੱਗੇਗੀ, ਪੱਲੀਆਂ ਚੁੱਕਾਂਗੇ, ਇਹਨਾਂ ਨੂੰ ਵੀ ਸਕੂਨ ਮਿਲੇਗਾ ਵਿਚਾਰੀਆਂ ਨੂੰ। ਦੋ ਦਿਨ ਹੋ ਗਏ ਅੰਦਰ ਹੀ ਕੈਦ ਨੇ। ਤੇ ਆਪਾਂ ਤੱਪੜ ਚੁੱਕਦੇ ਹਾਂ, ਨਾਲੇ ਗੋਹਾ ਲਾ ਕੇ ਆਉਂਦੇ ਹਾਂ, ਸੂਰਜ ਆ ਗਿਆ, ਨਾਲੇ ਕੱਪੜੇ ਸੁੱਕ ਜਾਣਗੇ ਧੋਤੇ ਹੋਏ ਨੇ ਮਾਤਾ ਨੇ।
ਲਓ ਜੀ ਮਿੱਤਰੋ, ਰੇਹੜੀ ਕਰਤੀ ਖਾਲੀ ਗੋਹੇ ਦੀ ਤੇ ਹੁਣ ਟਾਈਮ ਹੋ ਗਿਆ ਰੋਟੀ ਦਾ। ਭੁੱਖ ਬਹੁਤ ਲੱਗ ਗਈ ਏ, ਨੌ ਵੱਜ ਗਏ ਨੇ ਕੰਮ ਕਰਦੇ ਕਰਦੇ। ਤੇ ਆਪਣਾ ਵਿਖਾਉਣ ਦਾ ਮਕਸਦ ਇਹ ਨਹੀਂ ਹੁੰਦਾ ਵੀ ਮੈਂ ਆਪਣਾ ਕੰਮ ਕਰ ਰਿਹਾ ਤੇ ਵਿਖਾ ਰਿਹਾ ਵਾਂ। ਵਿਖਾਉਣ ਦਾ ਮਕਸਦ ਇਹੀ ਹੁੰਦਾ ਵੀ ਕੋਈ ਵੀ ਕੰਮ ਹੈ, ਚਾਹੇ ਗੋਹਾ ਵੀ ਹੈ, ਜਦੋਂ ਮੱਝਾਂ ਰੱਖਣੀਆਂ ਗੋਹਾ ਤਾਂ ਸੁੱਟਣਾ ਹੀ ਪੈਣਾ। ਤੇ ਵਿਖਾਉਣ ਦਾ ਮਕਸਦ ਇਹ ਆ, ਤੁਰ ਪੈ ਯਾਰ, ਵੀ ਯੂਥ ਨੂੰ ਆਪਣਾ ਕੰਮ ਆਪ ਕਰਨਾ ਚਾਹੀਦਾ। ਇਹ ਨਹੀਂ ਵੀ ਮੇਰੀ ਪਰਸਨੈਲਿਟੀ ਨਹੀਂ ਹੈ ਜਾਂ ਮੇਰੇ ਸਹੁਰੇ ਨਹੀਂ ਹੈ, ਸਾਰੇ ਵੇਂਹਦੇ ਨੇ ਮੇਰੀ ਵੀਡੀਓ ਵੀ। ਤੇ ਕੰਮ ਕਰਨਾ ਜ਼ਰੂਰੀ ਹੈ। ਤੇ ਬਾਕੀ ਗੱਲ ਇਹ ਹੈ, ਵਿਖਾਉਣ ਦਾ ਮਕਸਦ ਇਹ ਹੁੰਦਾ ਵੀ ਹਾਂ, ਵਿਖਾਉਣ ਦਾ ਮਕਸਦ ਇਹੀ ਹੁੰਦਾ ਵੀ ਆਪਣਾ ਕੰਮ ਹੱਥੀਂ ਕਰੋ, ਉਹ 'ਚ ਕੋਈ ਸ਼ਰਮ ਨਾ ਕਰੋ ਆਪਣੇ ਕੰਮ 'ਚ। ਤੇ ਜਦੋਂ ਟਾਈਮ ਮਿਲੇ ਘੁੰਮੋ ਫਿਰੋ ਵੀ, ਇੰਜੋਏ ਵੀ ਕਰੋ, ਪਰ ਜਦੋਂ ਆਪਾਂ ਕੰਮ ਹੈ ਤਾਂ ਕੰਮ ਕਰੋ। ਹੁਣ ਲਗਭਗ ਮੈਂ ਫ੍ਰੀ ਹੋ ਗਿਆ ਦੋ ਤਿੰਨ ਘੰਟਿਆਂ ਲਈ ਤੇ ਹੁਣ ਡੈਡੀ ਨੂੰ ਲੈ ਕੇ ਜਾਣਾ। ਕੱਲ੍ਹ ਆਪਰੇਸ਼ਨ ਕਰਾਇਆ ਸੀ ਅੱਖ ਦਾ ਤੇ ਅੱਜ ਡਾਕਟਰਾਂ ਨੇ ਚੈੱਕ ਕਰਨੀ ਅੱਖ, ਤੇ ਆਪਾਂ ਅੱਖ ਵਿਖਾਉਣ ਜਾਣਾ ਉੱਥੇ ਹੀ ਜਿੱਥੇ ਕੱਲ੍ਹ ਆਪਾਂ ਆਪਰੇਸ਼ਨ ਕਰਾਇਆ ਸੀ, ਜੋੜੀਆਂ ਸੜਕਾਂ ਤੇ, ਨਾਨਕਸਰ ਗੁਰਦੁਆਰੇ 'ਚ। ਤੇ ਹੁਣ ਨਹਾ ਕੇ ਆਪਾਂ ਚੱਲਦੇ ਹਾਂ ਉੱਧਰ, ਨਾਲੇ ਰੋਟੀ ਖਾ ਲਈਏ ਫਟਾਫਟ। ਲਓ ਜੀ, ਕੰਮ ਕਿਲੇ ਦਾ ਲਗਭਗ ਨਿਬੜ ਗਿਆ ਤੇ ਮਜ਼ਦੂਰ ਖੜੇ ਨੇ। Happy new year. ਤੇ
ਉਹ ਅੰਦਰ ਹੀ ਉਹਨੂੰ ਚਾਚੇ ਤੇਰੇ ਨੂੰ ਕਹਿ।
ਕਹਿੰਦਾ ਭਾਵੇਂ ਦੋ ਹਜ਼ਾਰ ਪੱਚੀ ਹੋਵੇ ਭਾਵੇਂ ਛੱਬੀ, ਆਪਾਂ ਤਾਂ ਕੰਮ ਹੀ ਕਰਨੇ ਇਹਨਾਂ ਨਾਲ ਵੀ। ਸਾਡੇ ਲਈ ਕਾਹਦਾ ਨਵਾਂ ਸਾਲ, ਸਾਡੇ ਲਈ ਉਹੀ ਪੁਰਾਣਾ। ਤੇ ਕਾਫੀ ਕੰਮ
ਹਾਲ ਚਾਲ ਪੁੱਛਿਆ ਅੰਦਰੋਂ, ਵੀਡੀਓ ਵੀਡੀਓ ਬਣਾਇਆ।
ਕਿੱਥੇ ਆ ਬਾਈ ਨੂਰ? ਕਿੱਧਰ? ਇੱਧਰ ਏ। ਹਾਲੇ ਠੇਕੇਦਾਰ ਸਾਹਿਬ ਸੁੱਤੇ ਨੇ ਤੇ ਸਾਡੇ ਵਰਗੇ ਲੇਬਰ ਵਾਲੇ ਪਹੁੰਚ ਚੁੱਕੇ ਨੇ। ਤੇ ਆਹ ਵੇਖੋ, ਲੈਟਰਿਨ ਬਾਥਰੂਮ ਤਿਆਰ ਕਰਤਾ ਹੈ ਤੇ ਬਾਕੀ ਇੱਧਰ ਬਿਲਡਿੰਗ ਜਿਹੜੀ ਤਿਆਰ ਕਰਨੀ ਆ ਦਾ ਏਸੀ ਪਹਿਲਾਂ ਹੀ ਲਵਾਤੇ ਨੇ, ਕਮਰੇ ਜਦੋਂ ਪੈਣਗੇ ਪੈਣਗੇ। ਲੈਟਰਿਨ ਬਾਥਰੂਮ ਪਹਿਲਾਂ ਪਾਤਾ ਹੈ, ਕਹਿੰਦਾ ਕਮਰੇ ਜਦੋਂ ਪੈਣਗੇ ਵੇਖੀ ਜਾਏਗੀ।
ਲਾਈਟ ਆਈ ਤੇ ਪੱਖੇ ਪਹਿਲੇ ਲਵਾ ਤੇ ਤੇਰੇ ਯਾਰਾਂ ਨੇ।
ਉਹੀ ਕਹਿਣ ਡਿਆ, ਏਸੀ ਪਹਿਲਾਂ ਹੀ ਲਵਾਤੇ ਨੇ ਦਾ।
ਲਾਉਣੇ ਨੇ ਪੱਖੇ।
ਅੱਛਾ, ਪੱਖੇ ਪਹਿਲਾਂ ਲਵਾਤੇ ਨੇ। ਭੈਣ ਚੋ ਤਗੜੇ ਕੰਮ ਨੇ ਬਾਬਾ। ਹਾਂ ਚਲੋ। ਲਓ ਜੀ, ਆਪਾਂ ਪਹੁੰਚ ਗਏ ਨਾਨਕਸਰ, ਗੁਰੂ ਗੁਰੂ ਘਰ ਪਹੁੰਚ ਗਿਆ ਨਾਨਕਸਰ। ਤੇ ਨਾਨਕਸਰ ਆਹ ਗੁਰੂ ਘਰ ਏ ਤੇ ਆਹ ਛੋਟਾ ਜਿਹਾ ਹੋਸਪਿਟਲ ਏ, ਆਨੰਦ ਈਸ਼ਰ ਆਈ ਐਂਡ ਜਨਰਲ ਹੋਸਪਿਟਲ। ਤੇ ਇੱਧਰ ਅੰਦਰ ਕਰਦੇ ਨੇ। ਇੱਥੇ ਹੋਇਆ ਸੀ ਆਪਰੇਸ਼ਨ ਤੇ ਅੱਜ ਚੈੱਕ ਕਰਾਉਣ ਆਏ ਆ ਅੱਖ। ਕੱਲ੍ਹ ਆਪਰੇਸ਼ਨ ਹੋਇਆ ਤੇ ਅੱਜ ਚੈੱਕ ਕਰਾਉਣ ਆਏ ਆ। ਤੇ ਚੈੱਕ ਅੱਜ ਵੀ ਕਰਨਗੇ, ਸ਼ਾਇਦ ਕੱਲ੍ਹ ਵੀ ਕਰਨਗੇ। ਤੇ ਚੈੱਕ ਕਰਾ ਕੇ ਚੱਲਦੇ ਆ ਫਿਰ ਆਪਾਂ। ਇੱਧਰ ਗੇਟ ਹੈ ਬਾਹਰ, ਵਧੀਆ ਬਣਿਆ ਹੈ ਗੁਰੂ ਘਰ, ਵੱਡਾ ਸਾਰਾ ਖੁੱਲ੍ਹਾ ਡੁੱਲਾ ਹੈ। ਆਹ ਪਾਰਕਿੰਗ ਹੈ ਤੇ ਇੱਧਰ ਗੁਰੂ ਘਰ ਹੈ। ਇਹ ਆਹ ਬਾਬਾ ਜਾਣ ਡਿਆ ਇੱਧਰ ਹੈ ਸ਼ਾਇਦ, ਹਾਂ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਇੱਧਰ ਹੈ ਤੇ ਇੱਧਰ ਹਸਪੀਟਲ ਹੈ। ਲਓ ਜੀ, ਅਸੀਂ ਫ੍ਰੀ ਵੀ ਹੋ ਗਏ ਹਾਂ ਨਾਲ ਦੀ ਨਾਲ, ਦੋ ਮਿੰਟ ਲੱਗੇ ਨੇ ਚੈੱਕ ਕਰਾ ਕੇ ਤੇ ਆਪਾਂ ਚੱਲ ਪਏ ਹਾਂ ਵਾਪਸ। ਰੁਮਾਲ ਹੱਥ 'ਚ ਫੜਿਆ, ਬੰਨ੍ਹਣ ਦੀ ਲੋੜ ਨਹੀਂ ਪਈ ਕਿਉਂਕਿ ਆਪਾਂ ਉੱਧਰ ਗਏ ਹੀ ਨਹੀਂ ਗੇ। ਤੇ ਠੰਡੀ ਹਵਾ ਚੱਲ ਗਈ ਬਹੁਤ ਤੇਜ਼, ਠੰਡ ਹੋ ਗਈ ਪੂਰੀ। ਤੇ ਅੱਖ ਮੇਰੀ ਤੇ ਵੀ ਫਿੰਸੀ ਜਿਹੀ ਨਿਕਲ ਆਈ ਏ ਤੇ ਬਹੁਤ ਜ਼ਿਆਦਾ ਸੋਜ ਹੋਈ ਪਈ ਏ, ਬੜੀ ਪੀੜ ਹੋਣ ਡਈ ਏ। ਤੇ ਜਾ ਕੇ ਦਵਾਈ ਦਵੂਈ ਲੈਣਾ ਮੈਂ ਵੀ ਅੱਖ ਦੀ, ਕਿਉਂਕਿ ਕੰਮ ਸਾਰਾ ਕਰਨ ਵਾਲਾ ਹੈ, ਪੱਠੇ ਪੁੱਠੇ ਵੱਢਣ ਵਾਲੇ ਨੇ ਤੇ ਪੀੜ ਬਹੁਤ ਜ਼ਿਆਦਾ ਹੋਣ ਡਈ ਏ। ਚੱਲਦੇ ਹਾਂ ਹੁਣ ਆਪਾਂ ਪਿੰਡ। ਆਹ ਘਰੇ ਆਏ ਸਾਂ ਆਪਾਂ ਤੇ ਰਜੇਸ਼ ਆਇਆ ਹੋਇਆ ਸੀ, ਫਿਲਟਰ ਖਰਾਬ ਸੀ ਆਪਣਾ ਤੇ ਕਰਤਾ ਠੀਕ, ਓਕੇ। ਮੈਨੂੰ ਪੁੱਛਿਆ, ਮੈਂ ਤੁਹਾਡੇ ਪਿਛਲੇ ਕਮਰੇ ਬਾਲਿਆਂ ਵਾਲੇ ਨੇ ਤੇ ਅੱਗੇ ਲੈਂਟਰ, ਮੈਂ ਕੰਮ ਮਜ਼ਬੂਤੀ ਵਾਲਾ ਕਹਿੰਦਾ ਫੁੱਲ ਮਜ਼ਬੂਤੀ ਵਾਲਾ ਕੰਮ ਹੈ, ਫੁੱਲ ਮਜ਼ਬੂਤੀ ਵਾਲਾ।
ਮੈਂ ਨਾ ਮੈਂ
ਕਿੰਨੇ ਸਾਲ ਨਹੀਂ ਡਿੱਗਦੇ?
ਦਸ ਸਾਲ ਦੀ ਹੋਰ ਗਾਰੰਟੀ ਪਈ ਹੈ ਜੀ।
ਵੀਹ ਸਾਲ ਪਹਿਲਾਂ ਹੋ ਗਏ ਨੇ।
ਕੋਠੀ ਪਾਵਾਂਗੇ ਕੋਠੀ।
ਚਲੋ ਉਹ ਤਾਂ ਪਾਵੇਗਾ, ਰੱਬ ਪਵਾਏਗਾ, ਗੱਲ ਤਾਂ ਮਜ਼ਬੂਤੀ ਦੀ ਹੋ ਰਹੀ।
ਚਲੋ ਆਪਣਾ ਹੋ ਗਿਆ ਸਤਾਰਾਂ ਸੌ ਰੁਪਈਆ ਵੀਰ ਜੀ ਹੈ, ਸਵੇਰੇ ਸਵੇਰੇ ਬੋਣੀ ਦਾ ਟਾਈਮ ਹੈ।
ਇਹ ਭੈਣ ਚੋ ਸਤਾਰਾਂ ਸੌ ਆਪਾਂ ਪਹਿਲਾਂ ਹੀ ਲੈਂਦੇ ਹੁੰਦੇ ਸੀ, ਹੁਣ ਰੇਟ ਡਿੱਗੇ ਹੋਏ ਨੇ ਫਿਲਟਰਾਂ ਦੇ। ਉਹ ਪੱਖਾ ਤੋਂ ਉੱਤੇ ਰੱਖ ਚੁੱਕ ਕੇ
ਲੈ ਹੁਣ ਵੀ ਚਲਾਉਂਦਾ ਜੀ।
ਪਿਆ ਰਹੇਗਾ ਉੱਤੇ ਸਾਈਡ ਜੀ ਦੇ। ਭੈਣ ਚੋ ਕਲੀ ਬੜੀ ਝੜਦੀ, ਗੱਲ ਅਸੀਂ ਕਲੀ ਤੋਂ ਸ਼ੁਰੂ ਕੀਤੀ, ਬੜੀ ਝੜਦੀ ਬਈ। ਹਾਂ ਚਲੋ ਜੀ, ਫਿਲਟਰ ਹੋ ਗਿਆ ਠੀਕ ਆਪਣਾ ਤੇ ਹੁਣ ਆਪਾਂ ਜਾਣਾ ਹੈ ਭੁੰਨਾ ਰੇੜੀ ਫਿਰ ਦੁਬਾਰਾ ਵਾਏ ਨੂਰ ਦੇ ਛੋਟੇ ਮੋਟੇ ਕੰਮ ਕਰਨ। ਚਲੋ ਬਈ, ਆਉਣ ਲੱਗ ਗਿਆ ਪਾਣੀ ਵਿੱਚ।
ਹਾਂ ਪੀੜੀ ਦਾ।
ਹਾਂ, ਪਾਣੀ ਆਉਣ ਲੱਗ ਗਿਆ ਵਿੱਚ। ਲਓ ਜੀ, ਲਲਾਰੀ ਕੋਲ ਆ ਗਏ ਆਪਾਂ ਚੁੰਨੀ ਲੈਣ।
हाँ, कर रहे जी कल फोन। कल तो है नहीं तसले जो।
ਕਰਤੀ ਇਹਨੇ ਚੁੰਨੀ ਰੰਗਤੀ, ਚੁੰਨੀ ਮੇਰੀ ਰੰਗ ਦੇ ਲਲਾਰੀਆ, ਚੁੰਨੀ ਮੇਰੀ ਰੰਗ ਦੇ। ਚਲੋ ਜੀ, ਹੁਣ ਕਿਹਦੇ ਕੋਲ ਜਾਣਾ ਆਪਾਂ? ਹਾਂ, ਪਹਿਲਾਂ ਫੋਟੋ ਸਟੇਟਾਂ ਕਿਹਦੇ ਕੋਲ ਨੇ? ਇਹਦੇ ਕੋਲ ਨਹੀਂ ਹੈਗੀਆਂ ਲਿਖਿਆ ਬਾਈ ਨੂਰ ਨੇ ਕਾ ਜਗਾੜ ਜਿਹਾ ਲਿਆ, ਵੇਖੋ ਕੀ ਸੌਦੇ ਨੇ ਯਾਰ।
ਸਾਹਮਣੇ ਤੁਹਾਡੇ।
ਚੱਲ ਚੱਲੀਏ ਹੁਣ ਪਿੰਡ। ਲੋ ਜੀ, ਹੁਣ ਆ ਗਏ ਆਪਾਂ ਦਾਣਾ ਲੈਣ। ਹਾਂ ਸੰਦੀਪ, ਤਿਆਰ ਏ? ਕਿੱਥੇ ਆ ਚਾਚਾ? ਮਹਾਰਾਜ ਆ ਬੰਦੇ ਦੇ ਪੈਸੇ ਜਮ੍ਹਾਂ ਕਰਾਏ ਹਨ ਆਪਾਂ। ਆ ਵੇ, ਆ ਭਰਾ ਆਪਣੇ ਪਿੰਡ ਦਾ, ਇਹ ਲਿਖਿਆ ਵੇਖੋ
ਜੰਮੂ।
ਚੌਦਾਂ ਹਜ਼ਾਰ ਜੰਮੂ ਜੰਮੂ
ਲੈ ਸਾਰੀ ਮੋਲ ਮੋਲ ਆ ਜਾ।
ਲਿਆ ਦਾਣਾ। ਲੋ ਜੀ ਮਿੱਤਰੋ, ਕੰਮ ਲੱਗੇ ਹੋਏ ਆ ਆਪਾਂ ਤੇ ਨਾਲ ਹੀ ਅੱਗ ਬਾਲਤੀ ਕੱਟੇ ਦੇ ਕੋਲ, ਕੱਟੇ ਨੂੰ ਠੰਡ ਲੱਗਣ ਡਈ ਸੀ ਤੇ ਮੱਝਾਂ ਚੋਣ ਦਾ ਟਾਈਮ ਹੋ ਚੱਲਿਆ। ਤੇ ਮਿੱਤਰੋ, ਅੱਜ ਕੱਲ੍ਹ ਨਾ ਦੁਸ਼ਮਣ ਨਾਲੋਂ ਆਪਣੇ ਕੋਲੋਂ ਬਚਣਾ ਜ਼ਿਆਦਾ ਜ਼ਰੂਰੀ ਏ, ਤੇ ਕਿਉਂਕਿ ਦੁਸ਼ਮਣ ਨਹੀਂ ਤੁਹਾਡੇ ਨਾਲ ਗੱਦਾਰੀ ਕਰੇਗਾ, ਆਪਣੇ ਹੀ ਗੱਦਾਰੀ ਕਰਨਗੇ ਜਦੋਂ ਕਰਨਗੇ। ਆਪਣੇ ਬੰਦਿਆਂ ਨੂੰ ਸਾਰਾ ਸਾਰਾ ਭੇਤ ਹੁੰਦਾ ਹੈ ਤੇ ਧੋਖਾ ਆਪਣੇ ਬੰਦੇ ਹੀ ਕਰਦੇ ਨੇ, ਝੂਠ ਆਪਣੇ ਬੰਦੇ ਹੀ ਬੋਲਦੇ ਨੇ, ਆਪਣੇ ਬੰਦੇ ਹੀ ਆਪਣਾ ਜੋ ਹੁੰਦਾ ਹੈ ਅੱਗੇ ਚਿੱਠਾ ਖੋਲ੍ਹਦੇ ਨੇ। ਜਿਹੜਾ ਆਪਣਾ ਖਾਸ ਉਹਦਾ ਅੱਗੋਂ ਵੀ ਕੋਈ ਖਾਸ ਹੁੰਦਾ ਹੈ। ਤੇ ਉਹ ਮੈਂ ਬੜਾ ਗਾਣਾ ਸੁਣਦਾ ਹੁੰਦਾ ਬੱਬੂ ਮਾਨ ਦਾ, ਸਾਡੇ ਆਪਣੇ ਢਾਹ ਗਏ ਨੇ ਸਾਡੇ ਮਹਿਲ ਮੁਨਾਰੇ, ਰਾਤਾਂ ਨੂੰ ਉੱਠੀ ਉੱਠ ਕੇ ਵੇਖ। ਇੱਕ ਉਹ ਆਪਣਾ ਤੀਰਾਂ ਨਾਲ ਤਲਵਾਰਾਂ ਤੋਂ ਸਿੱਖ ਕੌਮ ਡਰੇ ਗੱਦਾਰਾਂ ਤੋਂ। ਤੇ ਇਹ ਗੱਦਾਰਾਂ ਗੱਦਾਰ ਵੀ ਬਹੁਤ ਹੁੰਦੇ ਨੇ ਹਰੇਕ ਕੌਮ 'ਚ ਹੀ, ਚਲੋ, ਤੇ ਗੱਦਾਰਾਂ ਕਰਕੇ ਸਾਰੇ ਕੰਮ ਖਰਾਬ ਹੁੰਦੇ ਨੇ। ਤੇ ਕੰਮ ਆਪਣਾ ਤਰਕੀਬਨ ਤਰਕੀਬਨ ਨਿਬੜ ਚੱਲਿਆ, ਨਿਬੜ ਕੀ ਚੱਲਿਆ, ਹਾਲੇ ਮੱਝਾਂ ਚੋਣ ਵਾਲੀਆਂ ਸੱਚੀ ਸ਼ੁਰੂ ਹੋਇਆ ਹੈ। ਹਾਂ, ਹੁਣ ਸੱਚੀ ਗੋਹਾ ਲਾਉਣ ਚੱਲੇ ਆਪਾਂ ਤੇ ਨਿਬੜ ਹੀ ਜਾਣਾ ਚਲੋ ਜਿਹੜਾ ਸ਼ੁਰੂ ਕੀਤਾ। ਤੇ ਖਿੱਚੀਏ ਕੰਮ, ਧੂਣੀ ਲਾਈ ਕੋਲ। ਤੇ ਅੱਜ ਪੱਲੀਆਂ ਚੁੱਕੀਆਂ, ਸਵੇਰੇ ਸੂਰਜ ਚੜ੍ਹਿਆ ਸੀ ਮਾੜਾ ਜਿਹਾ, ਤੇ ਜਿਵੇਂ ਪੱਲੀਆਂ ਮੈਂ ਚੁੱਕੀਆਂ ਤੇ ਸੂਰਜ ਨਾਲ ਦੀ ਨਾਲ ਪਿਛਾਂਹ ਹੋ ਗਿਆ। ਤੇ ਮੈਂ ਫਿਰ ਪੱਲੀਆਂ ਲਾਈਆਂ ਹੀ ਨਹੀਂ ਥੱਲੇ, ਮੈਂ ਛੱਡੋ ਪਰਾਂ, ਥੋੜ੍ਹੀ ਹਵਾ ਹੁਵਾ ਲੱਗ ਜੇ ਇਹਨਾਂ ਨੂੰ ਵਿਚਾਰੀਆਂ ਨੂੰ ਵੀ, ਦੋ ਤਿੰਨ ਦਿਨ ਹੋ ਗਏ ਨੇ ਅੰਦਰ ਹੀ ਬੰਦ ਨੇ। ਤੇ ਚਲੋ ਕਰੀਏ ਕੰਮ ਸਟਾਰਟ ਫਟਾਫਟ। ਕੱਟੇ ਨਾਲ ਥੋੜ੍ਹਾ ਜਿਹਾ ਦਾਣਾ ਖਾਧਾ, ਮਹੀਨੇ ਦਾ ਹੋ ਗਿਆ, ਇਹਨੇ ਕੁਛ ਨਹੀਂ ਖਾਧਾ ਪੱਠੇ ਪੁੱਠੇ, ਤੇ ਮੂੰਹ ਵੱਲ ਬੇੜੀ ਫਿਰਦਾ ਦਾਣੇ ਨਾਲ।
ਹੁਣ ਦੁੱਧ ਨੂੰ ਖਿੱਚਣ ਡਿਆ, ਭੁੱਖ ਲੱਗੀ ਵਿਚਾਰੇ ਦਾ, ਟਾਈਮ ਹੋ ਗਿਆ ਨਾ। ਚਲੋ ਖਿੱਚੀਏ ਕੰਮ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਭਰਾਵੋ। ਲਓ ਜੀ ਮਿੱਤਰੋ, ਹੁਣ ਆਪਣਾ ਕੰਮ ਤਕਰੀਬਨ ਨਿਬੜ ਗਿਆ ਹੈ। ਪੱਠੇ ਸਵੇਰ ਜੋਗੇ ਪਾਤੇ ਨੇ ਤੇ ਅੰਦਰ ਵੀ ਪਾ ਕੇ ਅੰਦਰ ਬੰਨਤੀਆਂ ਨੇ, ਚੋਲੀਆਂ ਨੇ। ਤੇ ਪਰ ਤੁਹਾਡੇ ਵਾਸਤੇ ਇੱਕ ਸੀਨ ਚੇਂਜ ਹੋਇਆ, ਧੂੰ ਨਿਕਲ ਜਾਂਦਾ ਸ਼ਾਮ ਨੂੰ ਤਾਂ ਪੂਰਾ ਪਸੀਨਾ ਨਿਕਲ ਜਾਂਦਾ, ਵੇਖ ਲਓ ਇੰਨੀ ਠੰਡ 'ਚ, ਤੇ ਕੜੱਲ ਪੈਣ ਲੱਗ ਜਾਂਦੇ ਨੇ ਲੱਕ 'ਚ। ਪੂਰਾ ਥੱਕ ਗਏ ਹੁਣ। ਹੁਣ ਤੱਪੜ ਲਾਉਣੇ ਨੇ ਤੇ ਸਫਾਈ, ਇੱਕ ਵਾਰੀ ਥੱਲੇ ਪਾਣੀ ਮਾਰਨਾ ਬਸ, ਫੇਰ ਆਪਾਂ ਅੰਦਰ ਜਾਵਾਂਗੇ। ਹਾਲੇ ਦੁੱਧ ਪਾਣ ਜਾਣਾ ਦਲਬੀਰੇ ਨੂੰ ਮੈਂ। ਤੇ ਚਲੋ ਜੀ, ਅੱਜ ਦੀ ਵੀਡੀਓ ਇੱਥੇ ਹੀ ਕਰਦੇ ਸਮਾਪਤ, ਮਿਲਦੇ ਆ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ, ਬਾਏ ਬਾਏ। ਤੇ ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਹੁਣੇ ਹੀ ਕਰ ਦਿਓ ਵੀਰ ਬਣੇ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਆਏ ਹੋ। ਤੇ ਬਾਬਾ ਸਭ ਨੂੰ ਚੜ੍ਹਦੀ ਕਲਾ ਰੱਖੇ। ਬਾਏ ਬਾਏ ਜੀ।